Ayodhya ਵਿੱਚ ਰਾਮ ਮੰਦਰ ਨੂੰ ਲੈ ਕੇ ਅੱਜ ਦੇਸ਼ ਭਰ ਦੇ ਲੋਕਾਂ ਦੇ ਵਿੱਚ ਖੁਸ਼ੀ ਦੀ ਲਹਿਰ ਹੈ ਤੇ ਧੂਮ-ਧਾਮ ਨਾਲ ਲੋਕੀ ਇਸ ਚੀਜ਼ ਦਾ ਸਵਾਗਤ ਕਰ ਰਹੇ ਨੇ।
ਭਾਰਤੀ ਜਨਤਾ ਪਾਰਟੀ ਦਾ ਇਸ ਵਾਰ ਰਾਮ ਮੰਦਰ ਦੇ ਨਾਂ ਤੇ ਖਾਸ ਕਰ ਸਾਡੇ ਪ੍ਰਧਾਨ ਮੰਤਰੀ ਸਾਹਿਬ ਨੇ ਇਹ ਸਾਰਾ ਸਮਾਗਮ ਆਪਣੇ ਇਰਦ ਗਿਰਦ ਘੇਰੇ ਘੇਰੇ 'ਚ ਰੱਖਿਆ।
ਸੁਖਬੀਰ ਸਿੰਘ ਬਾਦਲ, ਜੋ ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੇ, ਅੱਜ ਉਹਨਾਂ ਵੱਲੋਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਨਿਸ਼ਾਨੇ ਸਾਧੇ ਗਏ ਨੇ। ਉਹਨਾਂ ਕਿਹਾ ਕਿ ਜਦੋਂ ਪੱਤਰਕਾਰਾਂ ਨਾਲ ਗੱਲਬਾਤ ਕਰ ਰਹੇ ਸੀ, ਪੱਤਰਕਾਰਾਂ ਵੱਲੋਂ ਪੁੱਛਿਆ ਗਿਆ ਵੀ ਛੁੱਟੀ ਦਾ ਨਹੀਂ Punjab 'ਚ ਐਲਾਨ ਕੀਤਾ ਗਿਆ। ਉਹਨੇ ਕਿਹਾ ਕਿ ਮੁੱਖ ਮੰਤਰੀ ਨੂੰ ਲੋਕਾਂ ਦੀ ਨਹੀਂ ਕੋਈ ਪਰਵਾਹ।
ਪੱਤਰਕਾਰਾਂ ਨਾਲ ਗੱਲਬਾਤ ਕਰਦੇ ਉਹਨਾਂ ਨੇ ਕਿਹਾ ਕਿ ਸਾਨੂੰ ਅੱਜ ਛੁੱਟੀ ਨਾ ਕੀਤੇ ਜਾਣ ਤੇ ਉਹ ਕਹਿੰਦੇ ਕਿ ਇਹ ਨਖਿੱਧ ਮੁੱਖ ਮੰਤਰੀ ਹੈ, ਇਹਨੂੰ ਮਾਨ ਮਰਿਆਦਾ ਦਾ ਕੋਈ ਪਤਾ ਹੀ ਨਹੀਂ।
ਇੱਕ ਐਜਾ ਨਖਿੱਧ ਮੁੱਖ ਮੰਤਰੀ ਆਪਾਂ ਨੂੰ ਮਿਲ ਗਿਆ, ਇੱਕ ਐਜਾ ਇਨਸਾਨ ਮਿਲ ਗਿਆ ਜਿਹਨੂੰ ਕੋਈ ਮਾਨ ਮਰਿਆਦਾ, ਕੋਈ ਕਿਸੇ ਦੀ ਭਾਵਨਾ ਦੀ ਨਾ ਕਦਰ ਹੈ।
ਕਿਸੇ ਦੀ ਭਾਵਨਾ ਦੀ ਕਦਰ ਨਹੀਂ।
ਉਹ ਆਪਣਾ ਸੋਚਦਾ ਹੈ, ਆਪਣਾ ਜੋ ਕਰਦਾ ਹੈ, ਆਮ ਜਨਤਾ ਦੀਆਂ ਜੋ ਭਾਵਨਾ ਹੈ ਉਹਨੂੰ ਉਹਦੇ ਬਾਰੇ ਪਤਾ ਨਹੀਂ। ਦਰਬਾਰ ਸਾਹਿਬ ਜਿੱਥੇ ਕੀਰਤਨ ਹੁੰਦਾ ਸੀ, ਸਕਰੀਨਾਂ ਤੇ ਆਪਣੀ ਫੋਟੋ ਲਈ ਬੈਠਾ।
Punjab ਦੇ ਵਿੱਚ ਨਸ਼ਿਆਂ ਦਾ ਮੁੱਦਾ ਬਹੁਤ ਵੱਡਾ ਮੁੱਦਾ ਹੈ, ਜਿਹਨੂੰ ਲੈ ਕੇ ਹੁਣ ਨਸ਼ਾ ਤਸਕਰ ਵੀ ਸੁਚੇਤ ਹੋ ਗਏ ਨੇ। ਹੁਣ ਉਹਨਾਂ ਵੱਲੋਂ ਇੱਕ ਨਵਾਂ ਜੁਗਾੜ ਲਾਇਆ ਗਿਆ, ਹੁਣ ਕੋਰੀਅਰ ਦੇ ਰਾਹੀਂ ਜੋ ਸਾ ਡਰੱਗ ਸਪਲਾਈ ਕੀਤੀ ਜਾਂਦੀ ਹੈ।
ਹਰਿਆਣੇ ਦੇ ਇੱਕ ਸ਼ਹਿਰ ਪਾਣੀਪਤ ਤੋਂ ਕੋਰੀਅਰ ਆਇਆ ਪਾਰਸਲ ਦੇ ਰੂਪ 'ਚ, ਉਹਦੇ ਵਿੱਚ ਨਸ਼ੀਲੀਆਂ ਗੋਲੀਆਂ ਸਨ।
ਕੇਂਦਰ ਨੂੰ Punjab ਦੀ ਮਦਦ ਦੀ ਲੋੜ ਪੈਣੀ ਹੈ। ਤੁਹਾਨੂੰ ਦੱਸ ਦਈਏ ਕਿ ਜੋ ਅੰਨ ਭੰਡਾਰ ਨੇ, ਉਹਨਾਂ ਨੂੰ ਭਰਨ ਵਾਸਤੇ ਹੁਣ Punjab ਦੀ ਮਦਦ ਲਵੇਗਾ ਕੇਂਦਰ ਸਰਕਾਰ।
ਦੇਖੋ, ਪਹਿਲਾਂ ਵੀ Punjab ਹੀ ਮਦਦ ਕਰਦਾ ਹੈ, ਇਹ ਤਾਂ ਖਾਂਦੇ ਪੀਂਦੇ ਟੀਟਨੇ ਮਾਰਨ ਵਾਲੀ ਗੱਲ ਹੈ।
ਚੰਡੀਗੜ੍ਹ ਨਗਰ ਨਿਗਮ ਚੋਣਾਂ ਜਿੱਥੇ ਹੰਗਾਮਾ ਦੇਖਣ ਨੂੰ ਮਿਲ ਰਿਹਾ, ਉੱਥੇ ਭਾਜਪਾ ਦੇ ਕੌਂਸਲਰ ਵੱਲੋਂ ਕਿਹਾ ਗਿਆ ਕਿ ਦਾਅਵਾ ਕੀਤਾ ਉਹਨਾਂ ਨੇ ਵੀ ਕਾਂਗਰਸ ਦੇ ਮੇਅਰ ਨੇ ਮੈਨੂੰ ਮੈਸੇਜ ਕਰਕੇ ਬੁਲਾਇਆ ਜੀ।
ਭਾਰਤੀ ਜਨਤਾ ਪਾਰਟੀ ਦੇ ਕੌਂਸਲਰ ਜਸਮਨਪ੍ਰੀਤ ਸਿੰਘ ਨੇ ਮੋਬਾਈਲ ਦਾ ਸਕਰੀਨ ਸ਼ਾਟ ਜਾਰੀ ਕੀਤਾ। ਜਸਵੀਰ ਬੰਟੀ ਨੇ ਉਸ ਨੂੰ ਸੁਨੇਹਾ ਭੇਜ ਕੇ ਨਗਰ ਨਿਗਮ ਦਫ਼ਤਰ ਬੁਲਾਇਆ ਸੀ। ਬੰਟੀ ਕਾਂਗਰਸੀ ਕੌਂਸਲਰ ਹੈ।
Punjab ਸਰਕਾਰ ਵੱਲੋਂ ਹੁਣ ਰਾਸ਼ਨ ਜੋ ਫ੍ਰੀ ਦਾ ਰਾਸ਼ਨ ਦਿੱਤਾ ਜਾਂਦਾ ਉਹਨੂੰ ਰੱਦ ਕਰ ਦਿੱਤਾ ਗਿਆ, ਸਪਲਾਈ ਨੂੰ ਰੱਦ ਕਰ ਦਿੱਤਾ ਗਿਆ।
Bhagwant Mann ਦੀ ਸਰਕਾਰ ਨੇ ਕਿਹਾ ਕਿ ਰਾਸ਼ਨ ਮਾਫੀਆ ਤੇ ਨਕੇਲ ਕੱਸੀ ਹੈ, ਪੁਰਾਣੀ ਪ੍ਰਥਾ ਨੂੰ ਠੱਲ ਪਾਈ ਹੈ। ਛੇ ਹਜ਼ਾਰ ਤੋਂ ਵੱਧ ਡਿਪੂਆਂ ਤੇ ਅਨਾਜ ਦੀ ਚੱਲ ਰਹੀ ਸਪਲਾਈ ਨੂੰ ਤੁਰੰਤ ਪ੍ਰਭਾਵ ਨਾਲ ਰੱਦ ਕੀਤਾ ਗਿਆ।
ਪ੍ਰਤਾਪ ਸਿੰਘ ਬਾਜਵਾ ਵੱਲੋਂ ਸੁਖਪਾਲ ਸਿੰਘ ਖਹਿਰਾ ਨਾਲ ਮੁਲਾਕਾਤ ਕੀਤੀ ਗਈ ਹੈ।
ਸਤਿ ਸ਼੍ਰੀ ਅਕਾਲ, ਮੈਂ ਬਲਵਿੰਦਰ ਸਿੰਘ ਹਾਜ਼ਰ ਹਾਂ ਪ੍ਰੋਗਰਾਮ Ik Meri vi Suno ਲੈ ਕੇ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਦਿਨ ਭਰ ਦੀਆਂ ਕੁਝ ਅਹਿਮ ਤੇ ਵੱਡੀਆਂ ਖਬਰਾਂ ਦੇ ਉੱਤੇ ਚਰਚਾ ਕਰਦੇ ਹਾਂ। ਚਰਚਾ ਕਰਨ ਲਈ ਮੇਰੇ ਨਾਲ ਮੌਜੂਦ ਨੇ ਸਾਡੇ ਚੈਨਲ ਦੇ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ ਜੀ, ਉਹਨਾਂ ਦਾ ਪਹਿਲਾਂ ਸਵਾਗਤ ਕਰਦੇ ਹਾਂ। ਢਿੱਲੋਂ ਸਾਹਿਬ, ਸਵਾਗਤ ਹੈ ਜੀ।
ਸ਼ੁਕਰੀਆ, ਮਿਹਰਬਾਨੀ।
ਜੀ। ਸੋ ਨਾਲ ਹੀ ਗੱਲ ਕਰਦੇ ਹਾਂ, ਅੱਜ ਅਯੋਧਿਆ ਵਿੱਚ ਰਾਮ ਮੰਦਿਰ ਨੂੰ ਲੈ ਕੇ ਅੱਜ ਦੇਸ਼ ਭਰ ਦੇ ਲੋਕਾਂ ਦੇ ਵਿੱਚ ਖੁਸ਼ੀ ਦੀ ਲਹਿਰ ਹੈ ਤੇ ਧੂਮ ਧਾਮ ਨਾਲ ਲੋਕੀ ਇਸ ਚੀਜ਼ ਦਾ ਸਵਾਗਤ ਕਰ ਰਹੇ ਨੇ ਜੀ।
ਦੇਖੋ, ਭਾਰਤੀ ਜਨਤਾ ਪਾਰਟੀ ਦਾ ਇਸ ਵਾਰ ਰਾਮ ਮੰਦਰ ਦੇ ਨਾਂ ਤੇ ਖਾਸ ਕਰ ਸਾਡੇ ਪ੍ਰਧਾਨ ਮੰਤਰੀ ਸਾਹਿਬ ਨੇ ਇਹ ਸਾਰਾ ਸਮਾਗਮ ਆਪਣੇ ਇਰਦ ਗਿਰਦ ਘੇਰੇ ਘੇਰੇ 'ਚ ਰੱਖਿਆ। ਕਈ ਦਿਨਾਂ ਤੋਂ ਉਹ ਇਸ ਸਮਾਗਮ ਪ੍ਰਤੀ ਕਾਫੀ ਰੁੱਝੇ ਹੋਏ ਨਜ਼ਰ ਆਏ, ਉੱਥੇ ਗਏ। ਅੱਜ ਉਹਨਾਂ ਨੇ ਜਦੋਂ ਪ੍ਰਾਣ ਪ੍ਰਤਿਸ਼ਠਾ ਸਮਾਗਮ ਦੇ ਵਿੱਚ ਰੱਖਿਆ, ਕਿਸ ਤਰ੍ਹਾਂ ਉਹ ਫੁੱਲ ਬਰਸਾ ਰਹੇ ਸਨ, ਵੀਵੀਆਈਪੀ ਪ੍ਰਸ਼ਾਦ ਵੀ ਦਿੱਤਾ ਗਿਆ ਉੱਥੇ, ਔਰ ਪੂਰੇ ਮੁਲਕ ਭਰ ਦੇ ਵਿੱਚ ਲੋਕਾਂ ਨੇ ਦੀਵਾਲੀ ਵਾਂਗ ਇਸ ਦਾ ਸਵਾਗਤ ਕੀਤਾ। ਚੰਗੀ ਗੱਲ ਹੈ। ਪ੍ਰਧਾਨ ਮੰਤਰੀ ਸਾਹਿਬ ਨੇ ਕਿਹਾ ਕਿ ਹੁਣ ਰਾਮ ਲੱਲਾ ਇੱਥੇ ਵਿਰਾਜਮਾਨ ਹੋ ਗਏ ਨੇ, ਸੋ ਲੰਬੇ ਸਮੇਂ ਦੀ ਜਿਹੜੀ ਮੰਗ ਸੀ ਉਹ ਫਿਰ ਉਹੀ ਕਹਿੰਦੇ ਆ ਨਾ ਭਾਰਤੀ ਜਨਤਾ ਪਾਰਟੀ ਵਾਲੇ, ਮੋਦੀ ਹੈ ਤਾਂ ਮੁਮਕਿਨ ਹੈ। ਔਰ ਮੋਦੀ ਸਾਹਿਬ ਨੂੰ ਆਪਣੀ ਗੱਲ ਕਹਿਣੀ ਆਉਂਦੀ ਵੀ ਹੈ। ਇਹ ਇੱਕ ਵੱਖਰੀ ਗੱਲ ਹੈ ਕਿ ਉਹ ਕਦੇ-ਕਦੇ ਆਪਣੇ ਵਹਿਣ 'ਚ ਇੰਨਾ ਵਹਿ ਜਾਂਦੇ ਹੈ। ਇੱਕ ਵਾਰ ਉਹਨਾਂ ਨੇ ਕਹਿਤਾ ਸੀ ਕਿ ਗੁਰੂ ਨਾਨਕ, ਭਗਤ ਕਬੀਰ ਤੇ ਗੁਰੂ ਗੋਰਖ ਇਕੱਠੇ ਇੱਥੇ ਬੈਠ ਕੇ ਗੋਸ਼ਟੀ ਕਰਦੇ ਹੁੰਦੇ ਸੀ, ਜਦ ਕਿ ਉਹਨਾਂ ਦੀ ਉਮਰ ਦੇ ਵਿੱਚ ਜ਼ਮੀਨ ਅਸਮਾਨ ਦਾ ਫਰਕ ਹੈ। ਇਹ ਪੂਰਾ ਰੰਗਤ ਭਗਵੇਂ ਰੂਪ ਦੇ ਵਿੱਚ ਜਿਵੇਂ ਮੋਦੀ ਸਾਹਿਬ ਨੇ ਉੱਥੇ ਆਪਣੇ ਆਪ ਨੂੰ ਪੇਸ਼ ਕੀਤਾ, ਡੰਡੌਤ ਕੱਢ ਕੇ ਨਤਮਸਤਕ ਹੋਏ ਅਤੇ ਅੱਜ ਬਿਲਕੁਲ ਦੀਵਾਲੀ ਵਰਗਾ ਮਾਹੌਲ ਹੈ ਸ਼ਹਿਰ ਦੇ ਵਿੱਚ, ਪਿੰਡਾਂ ਦੇ ਵਿੱਚ। ਸਾਡੀ ਤਾਂ ਇਹ ਆਸਥਾ ਹੈ, ਧਰਮ ਅਨੇਕ ਭਾਰਤ ਏਕ। ਅਸੀਂ ਵੱਖ-ਵੱਖ ਧਰਮਾਂ ਦੇ ਵਿੱਚ ਰਹਿ ਕੇ ਵੀ ਪਰ ਇੱਕ ਹੈ।
ਸਾਡਾ ਏਕਾ। ਕਿਸੇ ਧਰਮ ਦਾ ਸਮਾਗਮ ਹੋਵੇ, ਸਮਾਜਿਕ ਹੋਵੇ, ਧਾਰਮਿਕ ਹੋਵੇ, ਸਾਡੇ ਭਾਰਤੀ ਬਹੁਤ ਹੁੰਮ ਹੁਮਾ ਕੇ ਉੱਥੇ ਪਹੁੰਚਦੇ ਹੈ, ਉੱਥੇ ਜਾਂਦੇ ਹੈ। ਆਪਣੇ ਘਰ ਵਿੱਚ ਪ੍ਰਾਹੁਣਚਾਰੀ ਜਿਹੜੀ ਹੈ, ਪ੍ਰਾਹੁਣਿਆਂ ਦੇ ਆਮਦ ਦੀ ਡਿਊਟੀ ਨਿਭਾਉਂਦੇ ਹੈ। ਮੈਂ ਸਮਝਦਾ ਕਿ ਇਹ ਬਹੁਤ ਵਧੀਆ ਤੇ ਚੰਗਾ ਕਦਮ ਹੈ। ਹੁਣ ਰਾਮ ਮੰਦਰ ਦੇ ਵਿੱਚ ਰਾਮ ਲੱਲਾ ਸਥਾਪਿਤ ਹੋ ਗਏ, ਪਰ ਇਹਦੇ ਉੱਤੇ ਕਈ ਚੀਜ਼ਾਂ ਇਸ ਤਰ੍ਹਾਂ ਦੀਆਂ ਵੀ ਚੱਲ ਰਹੀਆਂ ਨੇ ਕਿ ਲਓ ਜੀ ਮੰਦਰ ਤਾਂ ਅਧੂਰਾ ਹੈ, ਸ਼ੰਕਰਾਚਾਰੀਆ ਕਹਿੰਦੇ ਅਸੀਂ ਜਾਣਾ ਨਹੀਂ। ਉਹ ਤਮਾਮ ਗੱਲਾਂ ਨੇ, ਉਹਦਾ ਆਪੇ ਜਵਾਬ ਇਹ ਦਿੰਦੇ ਰਹਿਣਗੇ। ਪਰ ਆਮ ਲੋਕਾਂ ਦੇ ਵਿੱਚ ਸ਼ਰਧਾ ਹੈ, ਆਮ ਲੋਕਾਂ ਅੱਜ ਦੀਵਾਲੀ ਵਾਂਗ ਹੀ ਮਨਾ ਰਹੇ ਹੈ। ਤੇ ਮੈਨੂੰ ਪਤਾ ਲੱਗਿਆ ਕਿ ਸਾਰੇ ਖੇਤਰਾਂ ਦੇ ਵਿੱਚ ਲੋਕ ਅੱਜ ਰਾਤ ਨੂੰ ਦੀਪਮਾਲਾ ਦੇ ਨਾਲ ਨਾਲ ਆਤਿਸ਼ਬਾਜ਼ੀ, ਪਟਾਕੇ ਵਗੈਰਾ ਵੀ ਚਲਾਉਣਗੇ। ਕਈ ਦੁਕਾਨਦਾਰ ਜਿਨ੍ਹਾਂ ਕੋਲੇ ਗੁਰਪੁਰਬ ਤੇ ਦੀਵਾਲੀ ਤੋਂ ਪਟਾਕੇ ਬਚ ਗਏ, ਉਹਨਾਂ ਦਾ ਦਾਅ ਹੁਣ ਲੱਗ ਜਾਏਗਾ। ਹੁਣ ਕਿਸੇ ਨੇ ਉਹਦਾ ਰੇਟ ਵੀ ਨਹੀਂ ਪੁੱਛਣਾ, ਭਾਵੇਂ ਉਹ ਵੀਹ ਦੇ ਚਾਲੀ ਲੈ ਲੇ। ਸੋ ਸਾਰੇ ਪਾਸੇ ਇੱਕ ਵੱਖਰੇ ਕਿਸਮ ਦਾ ਮਾਹੌਲ ਹੈ ਔਰ ਜਿਹੜੇ ਉੱਥੇ ਸ਼ਾਮਲ ਨੇ ਸਾਰੀਆਂ ਪਾਰਟੀਆਂ ਵਾਲਿਆਂ ਨੇ ਇਦਾਂ ਦਾ ਸਵਾਗਤ ਕੀਤਾ। ਸਾਡੇ ਵਿਰੋਧੀ ਧਿਰ ਦੇ ਆਗੂ ਨੇ ਪ੍ਰਤਾਪ ਸਿੰਘ ਬਾਜਵਾ, ਉਹਨਾਂ ਦਾ ਕਹਿਣਾ ਹੈ ਕਿ ਰਾਮ ਜੀ ਕਿਸੇ ਇਕੱਲੇ ਦੇ ਨਹੀਂ, ਉਹ ਤਾਂ ਸਾਰਿਆਂ ਦੇ ਨੇ। ਉਹ ਕਹਿੰਦੇ ਉਦਘਾਟਨੀ ਸਮਾਰੋਹ ਸਮਾਪਤ ਹੋ ਗਿਆ, ਅਸੀਂ ਟਾਈਮ ਲੈ ਕੇ ਕਾਂਗਰਸ ਪਾਰਟੀ ਪੰਜਾਬ ਦੇ ਵਿੱਚੋਂ ਇਕੱਠੇ ਹੋ ਕੇ ਅਸੀਂ ਵੀ ਉੱਥੇ ਦਰਸ਼ਨ ਕਰਨ ਜਾਵਾਂਗੇ, ਮੱਥਾ ਟੇਕਣ ਜਾਵਾਂਗੇ, ਆਪੋ ਆਪਣੇ ਹਲਕਿਆਂ ਦੇ ਵਿੱਚੋਂ ਲੋਕਾਂ ਨੂੰ ਵੀ ਨਾਲ ਲੈ ਕੇ ਜਾਵਾਂਗੇ। ਮੇਰਾ ਖਿਆਲ ਕਾਫੀ ਲੰਬੇ ਸਮੇਂ ਤੱਕ ਸ਼ਰਧਾਲੂਆਂ ਦਾ ਆਉਣਾ ਜਾਣਾ ਉੱਥੇ ਬਣਿਆ ਰਹੇਗਾ। ਸੋ ਇਹ ਇੱਕ ਐਸ ਕਿਸਮ ਦਾ ਮੁੱਦਾ ਹੈ ਜਿਹਦੇ ਉੱਤੇ ਕੋਈ ਵੀ ਇਹਦੇ ਖਿਲਾਫ ਨਹੀਂ ਬੋਲੇਗਾ, ਇੱਕ ਦੂਜੇ ਤੋਂ ਵੱਧ ਆਪਣੀ ਸ਼ਰਧਾ ਦਿਖਾਏਗਾ। ਇਹ ਗੱਲ ਪ੍ਰਤਾਪ ਬਾਜਵਾ ਸਾਹਿਬ ਨੇ ਕਹੀ ਹੈ ਕਿ ਜਿਹੜੇ ਕਹਿੰਦੇ ਨੇ ਕਿ ਰਾਮ ਇਕੱਲਿਆਂ ਦਾ ਨਹੀਂ, ਇਤਿਹਾਸ ਦੇ ਵਿੱਚ ਤਾਂ ਇਹ ਵੀ ਥਾਂ ਆਉਂਦੀ ਹੈ ਕਿ ਰਾਮਚੰਦਰ ਜੀ ਦਾ ਜਨਮ ਦਿਨ ਪਟਿਆਲੇ ਦੇ ਘੜਾਮ ਵਿਖੇ ਹੋਇਆ ਸੀ। ਉੱਥੇ ਉਹਨਾਂ ਦਾ ਯਾਦ ਦੇ ਵਿੱਚ ਮੰਦਰ ਸੁਸ਼ੋਭਿਤ ਹੈ। ਅੱਜ ਵੀ ਉੱਥੇ ਇਲਾਕੇ ਦੇ ਜਿਹੜੇ ਵਿਧਾਇਕ ਨੇ ਹਰਮੀਤ ਸਿੰਘ ਪਠਾਨ ਮਾਜਰਾ, ਉਹਨਾਂ ਵੱਲੋਂ ਇੱਕ ਸਮਾਗਮ ਕਰਵਾਇਆ ਗਿਆ ਸੀ ਕਿ ਉਹਨਾਂ ਦਾ ਜਨਮ ਉਹਨਾਂ ਦੇ ਨਾਨਕਾ ਪਰਿਵਾਰ ਘੜਾਮ ਦੇ ਵਿੱਚ ਹੋਇਆ ਸੀ। ਜੀ
ਜੀ ਨਾਲੇ ਸੁਖਬੀਰ ਸਿੰਘ ਬਾਦਲ, ਜੋ ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੇ, ਅੱਜ ਉਹਨਾਂ ਵੱਲੋਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਨਿਸ਼ਾਨੇ ਸਾਧੇ ਗਏ ਨੇ। ਉਹਨਾਂ ਕਿਹਾ ਕਿ ਜਦੋਂ ਪੱਤਰਕਾਰਾਂ ਨਾਲ ਗੱਲਬਾਤ ਕਰ ਰਹੇ ਸੀ, ਪੱਤਰਕਾਰਾਂ ਵੱਲੋਂ ਪੁੱਛਿਆ ਗਿਆ ਵੀ ਛੁੱਟੀ ਦਾ ਨਹੀਂ Punjab 'ਚ ਐਲਾਨ ਕੀਤਾ ਗਿਆ। ਉਹਨੇ ਕਿਹਾ ਕਿ ਮੁੱਖ ਮੰਤਰੀ ਨੂੰ ਲੋਕਾਂ ਦੀ ਨਹੀਂ ਕੋਈ ਪਰਵਾਹ ਜੀ।
ਸੁਖਬੀਰ ਸਿੰਘ ਬਾਦਲ ਅੱਜ ਅੰਮ੍ਰਿਤਸਰ ਦੇ ਵਿੱਚ ਸਨ। ਸਾਬਕਾ ਮੰਤਰੀ ਜਿਹੜੇ ਭਾਜਪਾ ਦੇ ਹੁੰਦੇ ਸੀ, ਉਹ ਇੱਧਰ ਸ਼ਾਮਲ ਹੋ ਗਏ ਸੀਗੇ ਅਕਾਲੀ ਦਲ ਦੇ ਵਿੱਚ। ਉਹਨਾਂ ਦੇ ਸਮਾਗਮ ਰੱਖਿਆ ਹੋਇਆ ਸੀ ਉੱਥੇ। ਪਹਿਲਾਂ ਭਾਰਤੀ ਜਨਤਾ ਪਾਰਟੀ ਦੇ ਆਗੂ ਸੀ ਤੇ ਹੁਣ ਉਹ ਅਕਾਲੀ ਦਲ ਦੇ ਆਗੂ ਹੈ। ਸਮਝਿਆ ਜਾ ਰਿਹਾ ਕਿ ਉਹਨਾਂ ਨੂੰ ਹੋ ਸਕਦਾ ਅਕਾਲੀ ਦਲ ਉੱਥੋਂ ਲੋਕ ਸਭਾ ਦੀ ਸੀਟ ਵੀ ਲੜਾ ਦੇਵੇ। ਸੁਖਬੀਰ ਸਿੰਘ ਉੱਥੇ ਗਏ ਹੋਏ ਸਨ। ਪੱਤਰਕਾਰਾਂ ਨਾਲ ਗੱਲਬਾਤ ਕਰਦੇ ਉਹਨਾਂ ਨੇ ਕਿਹਾ ਕਿ ਸਾਨੂੰ ਅੱਜ ਛੁੱਟੀ ਨਾ ਕੀਤੇ ਜਾਣ ਤੇ ਉਹ ਕਹਿੰਦੇ ਕਿ ਇਹ ਨਖਿੱਧ ਮੁੱਖ ਮੰਤਰੀ ਹੈ, ਇਹਨੂੰ ਮਾਨ ਮਰਿਆਦਾ ਦਾ ਕੋਈ ਪਤਾ ਹੀ ਨਹੀਂ। ਮੈਨੂੰ ਯਾਦ ਹੈ ਅਕਾਲੀ ਭਾਜਪਾ ਸਰਕਾਰ ਵੇਲੇ ਬਹੁਤ ਸਾਰੀਆਂ ਛੁੱਟੀਆਂ ਹੁੰਦੀਆਂ ਸੀ। ਦੋ ਹਜ਼ਾਰ ਦੋ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਨੇ ਆ ਕੇ ਬੰਦ ਕਰਤੀਆਂ। ਮੈਂ ਇਸ ਤੇ ਜੋਗੀ ਅਦਿੱਤਿਆਨਾਥ ਹੋਰਾਂ ਦੀ ਬਹੁਤ ਵਾਰ ਉਦਾਹਰਨ ਦਿੰਦਾ ਹੁੰਦਾ, ਜਿਹੜੇ ਕਹਿੰਦੇ ਆ ਕਿ ਸਕੂਲਾਂ ਕਾਲਜਾਂ 'ਚ ਛੁੱਟੀਆਂ ਦੀ ਕੋਈ ਲੋੜ ਨਹੀਂ, ਉਸ ਦਿਨ ਵਿਦਵਾਨ ਬੁਲਾਓ, ਉਹਨਾਂ ਬਾਰੇ, ਉਹਨਾਂ ਦੇ ਇਤਿਹਾਸ ਬਾਰੇ, ਉਹਨਾਂ ਦੀ ਜੀਵਨੀ ਬਾਰੇ, ਜਿਨ੍ਹਾਂ ਦਾ ਵੀ ਪ੍ਰਕਾਸ਼ ਦਿਹਾੜਾ ਹੋਵੇ ਜਾਂ ਸ਼ਹੀਦੀ ਦਿਵਸ ਹੋਵੇ, ਜਿਵੇਂ ਛੋਟੇ ਸਾਹਿਬਜ਼ਾਦਿਆਂ ਦੀ ਯਾਦ ਵਿੱਚ ਵੀਰ ਬਾਲ ਦਿਵਸ ਮਨਾਇਆ ਜਾਂਦਾ ਹੈ, ਉਹ ਕਹਿੰਦੇ ਉਸ ਦਿਨ ਕਿਸੇ ਵਿਦਵਾਨ ਨੂੰ ਸੱਦ ਕੇ ਉਹ ਜਿਹੜਾ ਉਹਨਾਂ ਦੀ ਜੀਵਨੀ ਉੱਤੇ ਚਾਨਣਾ ਪਾਇਆ ਜਾਵੇ ਤਾਂ ਕਿ ਨਵੀਂ ਪੀੜ੍ਹੀ ਨੂੰ ਪਤਾ ਲੱਗੇ ਸਾਡੇ ਪੂਰਵਜਾਂ ਦਾ ਇਤਿਹਾਸ ਕੀ ਹੈ। ਲੇਕਿਨ ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਸਮੁੱਚੇ ਦੇਸ਼ ਵਾਸੀਆਂ ਨੂੰ ਵਧਾਈ, ਅਸੀਂ ਸਾਰੇ ਅਕਾਲੀ ਦਲ ਸਾਰੇ ਧਰਮਾਂ ਦਾ ਸਤਿਕਾਰ ਕਰਦਾ ਹੈ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਅਗਵਾਈ 'ਚ ਅਕਾਲੀ ਦਲ ਆਪਣੇ ਰਾਜਧਾਨ ਸਭ ਧਰਮਾਂ ਨਾਲ ਸੰਬੰਧਿਤ ਯਾਦਗਾਰਾਂ ਬਣਾਈਆਂ ਸੀ, ਪਰ ਉਹ ਕਿਸੇ ਕੰਮ ਨਹੀਂ ਆਈਆਂ। ਮੈਂ ਸਮਝਦਾ ਸਿਆਸਤਦਾਨ ਕਦੇ ਕਿਸੇ ਇੱਕ ਧਰਮ ਦੇ ਨਹੀਂ ਹੁੰਦੇ, ਉਹ ਵੱਖ-ਵੱਖ ਧਰਮਾਂ ਦੇ ਹੁੰਦੇ ਐ। ਤੇ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਉਹ ਜਿਹੜੇ ਇਹ ਸਾਰੇ ਕਰਤਾ ਧਰਤਾ ਨੇ ਇਹਦੇ ਚੰਪਤ ਰਾਏ ਸਾਹਿਬ, ਉਹਨਾਂ ਦਾ ਧੰਨਵਾਦ ਕਰਤਾ ਸੀ, ਜਿਹੜੇ ਜਨਰਲ ਸਕੱਤਰ ਨੇ ਇਹ ਸ਼੍ਰੀ ਰਾਮ ਮੰਦਿਰ ਕਮੇਟੀ ਦੇ। ਪਹਿਲਾਂ ਆਇਆ ਸੀ ਕਿ ਇਹਨਾਂ ਨੂੰ ਸੱਦਾ ਪੱਤਰ ਨਹੀਂ ਆਇਆ, ਲੇਕਿਨ ਸੱਦਾ ਪੱਤਰ ਆਇਆ। ਦੂਜੇ ਪਾਸੇ ਜਥੇਦਾਰਾਂ ਨੂੰ ਸੱਦਾ ਪੱਤਰ ਆਇਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੂੰ ਆਇਆ। ਉਹਨਾਂ ਨੇ ਪਤਾ ਕਿ ਇਹ ਸਾਰਾ ਕੁਝ ਸਿਆਸੀ ਹੈ ਤੇ ਅਕਾਲੀ ਦਲ ਭਾਰਤੀ ਜਨਤਾ ਪਾਰਟੀ ਦੇ ਵੱਲ ਅਜੇ ਵੀ ਟਿਕਟਿਕੀ ਲਾ ਕੇ ਦੇਖ ਰਿਹਾ, ਕਦੋਂ ਸਵੱਲੀ ਨਜ਼ਰ ਜੀ ਪਵੇ, ਸਾਨੂੰ ਸੱਦਾ ਦੇਣ, ਸੱਦੀ ਹੋਈ ਮਿੱਤਰਾਂ ਦੀ ਮੈਂ ਪੈਰ ਜੁੱਤੀ ਨਾ ਪਾਵਾਂ।
ਸੋ ਆਉਣ ਵਾਲਾ ਸਮਾਂ ਦੱਸੇਗਾ ਸੱਦਾ ਪੱਤਰ ਆਉਂਦਾ ਜਾਂ ਨਹੀਂ ਆਉਂਦਾ।
ਜੀ। ਸੋ ਪੰਜਾਬ ਦੇ ਵਿੱਚ ਨਸ਼ਿਆਂ ਦਾ ਮੁੱਦਾ ਬਹੁਤ ਵੱਡਾ ਮੁੱਦਾ ਹੈ, ਜਿਹਨੂੰ ਲੈ ਕੇ ਹੁਣ ਨਸ਼ਾ ਤਸਕਰ ਵੀ ਸੁਚੇਤ ਹੋ ਗਏ ਨੇ। ਹੁਣ ਉਹਨਾਂ ਵੱਲੋਂ ਇੱਕ ਨਵਾਂ ਜੁਗਾੜ ਲਾਇਆ ਗਿਆ, ਹੁਣ ਕੋਰੀਅਰ ਦੇ ਰਾਹੀਂ ਜੋ ਸਾ ਡਰੱਗ ਸਪਲਾਈ ਕੀਤੀ ਜਾਂਦੀ ਹੈ ਜੀ।
ਜਿਹੜੇ ਨਸ਼ਿਆਂ ਦਾ ਵਪਾਰ ਕਰਨ ਵਾਲੇ ਲੋਕ ਨੇ, ਪੁਲਿਸ ਪੁਰਾਣੇ ਢੰਗ ਤਰੀਕਿਆਂ ਨੂੰ ਜਦੋਂ ਲੱਭ ਲੈਂਦੀ ਹੈ, ਇਹ ਲੋਕ ਨਵੇਂ-ਨਵੇਂ ਢੰਗ, ਨਵੇਂ-ਨਵੇਂ ਰੂਪ ਲੈ ਕੇ ਆਉਂਦੇ ਹੈ। ਬਦਲਵੇਂ ਢੰਗ ਦੇ ਨਾਲ ਇਹ ਫਿਰ ਕੰਮ ਕਰਦੇ ਹੈ ਕਿ ਕਿਸੇ ਤਰੀਕੇ ਦੇ ਨਾਲ ਬਦਲਵਾਂ ਢੰਗ ਅਪਣਾਇਆ ਜਾਵੇ, ਅਨੋਖੇ ਤਰੀਕੇ ਜਿਹੜੇ ਪੁਲਿਸ ਨੂੰ ਪਤਾ ਨਾ ਹੋਣ। ਉਹਦੇ ਵਿੱਚ ਪਤਾ ਲੱਗਿਆ ਕਿ ਉਹ ਨਵਾਂ ਕੰਮ ਹਰਿਆਣੇ ਦੇ ਇੱਕ ਸ਼ਹਿਰ ਪਾਣੀਪਤ ਤੋਂ ਕੋਰੀਅਰ ਆਇਆ ਪਾਰਸਲ ਦੇ ਰੂਪ 'ਚ, ਉਹਦੇ ਵਿੱਚ ਨਸ਼ੀਲੀਆਂ ਗੋਲੀਆਂ ਸਨ। ਜਾਣਕਾਰੀ ਦੇ ਮੁਤਾਬਕ ਫਰੀਦਕੋਟ ਦੇ ਵਿੱਚ ਡੀਐਸਪੀ ਬੂਟਾ ਸਿੰਘ ਨੇ ਉਹਨਾਂ ਦੱਸਿਆ ਕਿ ਜਗਮੀਤ ਸਿੰਘ ਉਰਫ ਕੱਟਾ, ਕੁਲਵਿੰਦਰ ਕੌਰ ਤੇ ਰਾਮਜੀਤ ਸਿੰਘ ਉਰਫ ਨੱਥਾ ਇਹ ਨਸ਼ੇ ਦਾ ਧੰਦਾ ਕਰਦੇ ਆ। ਪਹਿਲਾਂ ਵੀ ਇਹਨਾਂ ਤੇ ਨਸ਼ੀਲੇ ਪਦਾਰਥਾਂ ਦੀ ਰੋਕਥਾਮ ਲਈ ਬਣੇ ਕਾਨੂੰਨ ਦੀ ਧਾਰਾ ਤਹਿਤ ਵੱਖ-ਵੱਖ ਪਰਚੇ ਦਰਜ ਨੇ। ਕਹਿੰਦੇ ਕਿ ਸਾਡੀ ਨਜ਼ਰ ਸੀ, ਰਾਮਜੀਤ ਉਰਫ ਨੱਥਾ ਦੋ ਪਾਰਸਲਾਂ ਸਮੇਤ ਪੁਲਿਸ ਨੇ ਕਾਬੂ ਕੀਤਾ। ਪਾਰਸਲ ਇੱਕ ਕੋਰੀਅਰ ਕੰਪਨੀ ਤੋਂ ਰਿਸੀਵ ਕੀਤੇ ਗਏ, ਜਿਨ੍ਹਾਂ ਨੂੰ ਅੱਗੇ ਦੱਸੇ ਨੰਬਰਾਂ ਤੇ ਪਹੁੰਚਾਉਣਾ ਸੀ। ਪੁੱਛ ਉੱਚ ਅਧਿਕਾਰੀਆਂ ਦੀ ਅਗਵਾਈ ਵਿੱਚ ਜਦੋਂ ਖੋਲ੍ਹਿਆ ਗਿਆ, ਇੱਕ ਪਾਰਸਲ ਵਿੱਚੋਂ ਵੀਹ ਹਜ਼ਾਰ ਤੇ ਦੂਜੇ ਵਿੱਚੋਂ ਸਤਾਰਾਂ ਹਜ਼ਾਰ ਨਸ਼ੀਲੀਆਂ ਗੋਲੀਆਂ ਬਰਾਮਦ ਕੀਤੀਆਂ ਨੇ। ਐਨਡੀਪੀਐਸ ਨਸ਼ੀਲੇ ਪਦਾਰਥਾਂ ਦੀ ਰੋਕਥਾਮ ਲਈ ਬਣੇ ਕਾਨੂੰਨ ਦੀ ਧਾਰਾ ਤਹਿਤ ਇਹਨਾਂ ਤੇ ਕੇਸ ਦਰਜ ਕਰਤਾ। ਰਾਮਜੀਤ ਨੂੰ ਗ੍ਰਿਫਤਾਰ ਕਰ ਲਿਆ, ਜਦੋਂ ਕਿ ਕਹਿੰਦੇ ਜਗਮੀਤ ਤੇ ਕੁਲਵਿੰਦਰ ਕੌਰ ਘਰੋਂ ਫਰਾਰ ਨੇ। ਉਹਨਾਂ ਦੀ ਛਾਪੇ ਮਾਰੀ ਫੜੀ ਫੜਾਈ ਲਈ ਕੀਤੀ ਜਾ ਰਹੀ ਹੈ। ਕੋਰੀਅਰ ਸਰਵਿਸ ਵਾਲਿਆਂ ਨੂੰ ਚੇਤਾਵਨੀ ਦਿੱਤੀ ਹੈ ਕਿ ਜੇ ਸਪਲਾਈ ਕੀਤੇ ਸਮਾਨ ਸੰਬੰਧੀ ਪੂਰੀ ਜਾਣਕਾਰੀ ਹਾਸਲ ਕਰਨ ਤੋਂ ਬਾਅਦ ਸਮਾਨ ਬੁੱਕ ਕੀਤਾ ਜਾਵੇ, ਨਹੀਂ ਤਾਂ ਤੁਹਾਨੂੰ ਵੀ ਇਸ ਮਾਮਲੇ ਦੇ ਵਿੱਚ ਫਸਾ ਲਿਆ ਜਾਵੇਗਾ। ਸੋ ਇੱਕ ਬਦਲਵੇਂ ਤਰੀਕੇ ਦੇ ਨਾਲ ਇਹ ਸਾਰਾ ਕੁਝ ਕਰਨਾ ਲੱਗ ਪਏ ਨੇ।
ਜੀ। ਸੋ ਹੁਣ ਕੇਂਦਰ ਨੂੰ ਪੰਜਾਬ ਦੀ ਮਦਦ ਦੀ ਲੋੜ ਪੈਣੀ ਹੈ। ਤੁਹਾਨੂੰ ਦੱਸ ਦਈਏ ਕਿ ਜੋ ਅੰਨ ਭੰਡਾਰ ਨੇ ਉਹਨਾਂ ਨੂੰ ਭਰਨ ਵਾਸਤੇ ਹੁਣ ਪੰਜਾਬ ਦੀ ਮਦਦ ਲਵੇਗਾ ਕੇਂਦਰ ਸਰਕਾਰ।
ਦੇਖੋ, ਪਹਿਲਾਂ ਵੀ ਪੰਜਾਬ ਹੀ ਮਦਦ ਕਰਦਾ ਹੈ।
ਇਹ ਤਾਂ ਖਾਂਦੇ ਪੀਂਦੇ ਟੀਟਨੇ ਮਾਰਨ ਵਾਲੀ ਗੱਲ ਹੈ। ਜਦੋਂ ਵੀ ਇਹਨਾਂ ਨੂੰ ਲੋੜ ਪਈ ਹੈ, ਪਹਿਲਾਂ ਇੱਥੇ ਇੱਕ ਲਾਲ ਜਿਹੀ ਕਣਕ ਆਇਆ ਕਰਦੀ ਸੀ ਮੈਕਸੀਕਨ, ਤੇ ਰਸ਼ੀਆ ਨਾਲ ਸਾਡਾ ਸਮਝੌਤਾ ਸੀ। ਹੁਣ ਪਤਾ ਲੱਗਿਆ ਕਿ ਇਸ ਵਾਰ ਮੌਸਮ ਠੰਡ ਦਾ ਹੈ, ਜੇ ਇਹ ਠੰਡ ਮਾਰਚ ਤੱਕ ਚੱਲ ਜਾਵੇ ਤਾਂ ਕਣਕ ਦਾ ਝਾੜ ਸੁਭਾਵਿਕ ਹੀ ਵੱਧ ਪੈਦਾ ਹੁੰਦਾ ਹੈ। ਇੱਥੇ ਜਨਵਰੀ ਦੇ ਮਹੀਨੇ ਵਿੱਚ ਇੱਕ ਸੌ ਤਰੇਹਠ ਲੱਖ ਮੀਟ੍ਰਿਕ ਟਨ ਕਣਕ ਦਾ ਭੰਡਾਰ ਸੀ ਭਾਰਤ ਵਿੱਚ, ਤੇਈ ਲੱਖ ਦਾ ਲਗਭਗ Punjab ਵਿੱਚ ਪਿਆ। ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਨੇ ਦੱਸਿਆ ਕਿ ਇਸ ਵਾਰ ਬੱਤੀ ਲੱਖ ਹੈਕਟੇਅਰ Punjab ਦੀ ਧਰਤੀ ਕਣਕ ਦੇ ਰਕਬੇ ਹੇਠਾਂ ਹੈ ਔਰ ਇਹ ਝਾੜ ਜੇ ਵੱਧ ਗਿਆ ਤਾਂ ਕਿਸਾਨਾਂ ਨੂੰ ਚਾਰ ਰੁਪਏ ਵੱਧ ਮਿਲ ਜਾਣਗੇ। ਪਤਾ ਲੱਗਿਆ ਕਿ ਜਿਹੜਾ ਚੌਂਤੀ ਪੁਆਇੰਟ ਅੱਸੀ ਲੱਖ ਹੈਕਟੇਅਰ ਰਕਬਾ ਹੈ, ਪਿਛਲੇ ਸਾਲ ਇਹ ਪੈਂਤੀ ਦਸ਼ਮਲਵ ਜ਼ੀਰੋ ਅੱਠ ਲੱਖ ਹੈਕਟੇਅਰ ਸੀ। ਪਿਛਲੇ ਸਾਲ ਕਣਕ ਦੀ ਜਿਹੜੀ ਪੈਦਾਵਾਰ ਹੈ ਲਗਭਗ ਪੌਣੇ ਇੱਕ ਸੌ ਪੈਂਹਠ ਲੱਖ ਮੀਟ੍ਰਿਕ ਟਨ ਰਹੀ ਸੀ। ਇਸ ਵਾਰ ਅੰਦਾਜ਼ਾ ਲਾਇਆ ਜਾ ਰਿਹਾ ਕਿ ਇਹ ਅੰਕੜਾ ਪਿਛਲੇ ਸਾਲ ਨਾਲੋਂ ਵਧੇਗਾ। ਮੈਂ ਜਿਵੇਂ ਦੱਸਿਆ ਇਹ ਮੌਸਮ ਕਰਕੇ ਹੈ ਤੇ ਜੇ ਕਿਤੇ ਸਮੇਂ ਤੋਂ ਪਹਿਲਾਂ ਗਰਮੀ ਪੈ ਗਈ ਇਹ ਅੰਕੜਾ ਬਦਲ ਵੀ ਜਾਵੇਗਾ।
ਜੀ। ਸੋ ਨਾਲ ਹੀ ਚੰਡੀਗੜ੍ਹ ਨਗਰ ਨਿਗਮ ਚੋਣਾਂ ਜਿੱਥੇ ਹੰਗਾਮਾ ਦੇਖਣ ਨੂੰ ਮਿਲ ਰਿਹਾ, ਉੱਥੇ ਭਾਜਪਾ ਦੇ ਕੌਂਸਲਰ ਵੱਲੋਂ ਕਿਹਾ ਗਿਆ ਕਿ ਦਾਅਵਾ ਕੀਤਾ ਉਹਨਾਂ ਨੇ ਵੀ ਕਾਂਗਰਸ ਦੇ ਮੇਅਰ ਨੇ ਮੈਨੂੰ ਮੈਸੇਜ ਕਰਕੇ ਬੁਲਾਇਆ ਜੀ।
ਦੇਖੋ, ਇਹ ਜਿਹੜਾ ਆਇਆ ਰਾਮ ਗਿਆ ਰਾਮ ਹੈ, ਇੱਕ ਦੂਜੇ ਪਾਸੇ ਨੂੰ ਤੁਰੇ ਫਿਰਦੇ ਆ। ਕਾਂਗਰਸੀ ਕੌਂਸਲਰ ਜਸਵੀਰ ਬੰਟੀ ਦੀ ਨਾਮਜ਼ਦਗੀ ਵਾਪਸ ਲੈਣ ਦੌਰਾਨ ਹੰਗਾਮਾ ਹੋਇਆ ਸੀਗਾ। ਭਾਰਤੀ ਜਨਤਾ ਪਾਰਟੀ ਦੇ ਕੌਂਸਲਰ ਜਸਮਨਪ੍ਰੀਤ ਸਿੰਘ ਨੇ ਮੋਬਾਈਲ ਦਾ ਸਕਰੀਨਸ਼ਾਟ ਜਾਰੀ ਕੀਤਾ। ਜਸਵੀਰ ਬੰਟੀ ਨੇ ਉਸ ਨੂੰ ਸੁਨੇਹਾ ਭੇਜ ਕੇ ਨਗਰ ਨਿਗਮ ਦਫ਼ਤਰ ਬੁਲਾਇਆ ਸੀ। ਬੰਟੀ ਕਾਂਗਰਸੀ ਕੌਂਸਲਰ ਹੈ। ਉਹ ਕਹਿੰਦੇ ਕਿ ਇੱਥੇ ਆ ਕੇ ਬਚਾ ਲੈਣ। ਪੁਲਿਸ ਮੁਲਾਜ਼ਮ ਉੱਥੇ ਮੌਜੂਦ ਸੀ। ਬੰਟੀ ਨੂੰ ਮਿਲਣ ਤੋਂ ਰੋਕਿਆ ਗਿਆ, ਹੰਗਾਮਾ ਹੋ ਗਿਆ। ਬੰਟੀ ਦੇ ਪਿਤਾ ਭਾਗ ਸਿੰਘ ਨੇ ਆਪਣੇ ਪੁੱਤਰ ਨੂੰ ਅਗਵਾ ਕਰਨ ਦਾ ਦੋਸ਼ ਲਾਇਆ। ਕਾਂਗਰਸ ਨੇ ਉਹਨਾਂ ਦੇ ਪੁੱਤਰ ਨੂੰ ਅਗਵਾ ਕਰ ਲਿਆ। ਪੁਲਿਸ ਆ ਗਈ, ਉਹਨਾਂ ਨੇ ਬੰਟੀ ਨੂੰ ਪਿਤਾ ਨਾਲ ਘਰ ਭੇਜਤਾ।
ਆਪ ਕੌਂਸਲਰ ਕੁਲਦੀਪ ਨੀਟਾ ਵੱਲੋਂ ਪੰਜਾਬ ਤੇ ਹਰਿਆਣਾ 'ਚ ਪਟੀਸ਼ਨ ਪਾਤੀ, ਜਦੋਂ ਇਹਨਾਂ ਨੇ ਅਠਾਰਾਂ ਤਰੀਕ ਨੂੰ ਇਹ ਕਹਿ ਕੇ ਰੱਦ ਕਰਤੀ ਕਿ ਅੱਜ ਤਾਂ ਪ੍ਰੈਜ਼ਾਈਡਿੰਗ ਅਧਿਕਾਰੀ ਹੈ ਨਹੀਂ। ਉਹਨਾਂ ਨੇ ਕਿਹਾ ਕਿ ਹੁਣ ਕੋਰਟ ਨੇ ਕਿਹਾ ਕੱਲ੍ਹ ਨੂੰ ਉਹਦੀ ਪੇਸ਼ੀ ਹੈ ਕਿ ਪੱਚੀ ਤੋਂ ਪਹਿਲਾਂ ਪਹਿਲਾਂ ਚੋਣ ਕਰਾਓ, ਹੋ ਸਕਦਾ ਇਹ ਅਗਲੇ ਦੋ ਦਿਨਾਂ ਦੇ ਵਿੱਚ ਚੋਣ ਹੋ ਜਾਵੇ।
ਜੀ। ਪੰਜਾਬ ਸਰਕਾਰ ਵੱਲੋਂ ਹੁਣ ਰਾਸ਼ਨ ਜੋ ਫ੍ਰੀ ਦਾ ਰਾਸ਼ਨ ਦਿੱਤਾ ਗਿਆ ਉਹਨੂੰ ਰੱਦ ਕਰ ਦਿੱਤਾ ਗਿਆ, ਸਪਲਾਈ ਨੂੰ ਰੱਦ ਕਰ ਦਿੱਤਾ ਗਿਆ
ਇਹ ਬੜੇ ਲੰਬੇ ਸਮੇਂ ਤੋਂ ਪ੍ਰਕਿਰਿਆ ਚੱਲ ਰਹੀ ਹੈ। ਜਦੋਂ ਤੋਂ ਆਹ ਨੀਲੇ ਕਾਰਡਾਂ ਰਾਹੀਂ ਮੁਫਤ ਆਟਾ ਦਾਲ ਵੰਡਿਆ ਜਾ ਰਿਹਾ ਹੈ, ਉਦੋਂ ਤੋਂ ਇਸ ਮਾਮਲੇ ਦੇ ਵਿੱਚ ਕਾਫੀ ਜ਼ਿਆਦਾ ਇਹ ਉਤਰਾਅ ਚੜ੍ਹਾਅ ਦੇਖਣ ਨੂੰ ਮਿਲਿਆ ਹੈ। ਦੋ ਤਿੰਨ ਵਾਰ ਪਹਿਲਾਂ ਕੈਪਟਨ ਅਮਰਿੰਦਰ ਸਿੰਘ ਵੇਲੇ ਨੀਲੇ ਕਾਰਡ ਪੜਤਾਲ ਹੋਈ, ਕਈ ਹਜ਼ਾਰ ਜਾਲੀ ਪਾਏ ਗਏ। ਮੌਜੂਦਾ ਸਰਕਾਰ ਨੇ ਵੀ ਕਰਾਈ ਹੈ। Bhagwant Mann ਦੀ ਸਰਕਾਰ ਨੇ ਕਿਹਾ ਕਿ ਰਾਸ਼ਨ ਮਾਫੀਆ ਤੇ ਨਕੇਲ ਕੱਸੀ ਹੈ, ਪੁਰਾਣੀ ਪ੍ਰਥਾ ਨੂੰ ਠੱਲ ਪਾਈ ਹੈ। ਛੇ ਹਜ਼ਾਰ ਤੋਂ ਵੱਧ ਡਿਪੂਆਂ ਤੇ ਅਨਾਜ ਦੀ ਚੱਲ ਰਹੀ ਸਪਲਾਈ ਨੂੰ ਤੁਰੰਤ ਪ੍ਰਭਾਵ ਨਾਲ ਰੱਦ ਕੀਤਾ ਗਿਆ। ਦੋ ਸੌ ਤੋਂ ਵੱਧ ਰਾਸ਼ਨ ਕਾਰਡ ਨਾ ਲਗਾਉਣ ਦੇ ਨਿਰਦੇਸ਼ ਵੀ ਜਾਰੀ ਕੀਤੇ ਹੈ। ਇਸ ਪਹਿਲ ਕਦਮੀ ਨਾਲ ਪੰਜਾਬ ਭਰ ਵਿੱਚ ਸਰਕਾਰੀ ਅਨਾਜ ਦੀ ਹੋ ਰਹੀ ਕਾਲਾਬਾਜ਼ਾਰੀ ਸਰਕਾਰ ਕਹਿੰਦੀ ਹੈ ਕਿ ਖਤਮ ਹੋਣ ਦੀਆਂ ਸੰਭਾਵਨਾਵਾਂ ਵਧੀਆਂ ਨੇ। ਰਸੋਈ ਘਰਾਂ ਤੱਕ ਪੁੱਜਣ ਦੀ ਉਮੀਦ ਜਾਗ ਉੱਠੀ ਹੈ। ਪੰਜਾਬ ਦੇ ਜ਼ਿਆਦਾਤਰ ਜ਼ਿਲ੍ਹਿਆਂ, ਸ਼ਹਿਰਾਂ ਡਿਪੂ ਧਾਰਕਾਂ ਵੱਲੋਂ ਵਿਭਾਗੀ ਤਿਆਰੀ ਅਧਿਕਾਰੀਆਂ ਅਤੇ ਮੁਲਾਜ਼ਮਾਂ ਨਾਲ ਸੈਟਿੰਗ ਕਰਕੇ ਜਿੱਥੇ ਦਰਜਨਾਂ ਰਾਸ਼ਨ ਡਿਪੂਆਂ ਦੀ ਸਪਲਾਈ ਅਟੈਚ ਕਰਕੇ ਖਪਤਕਾਰਾਂ ਨੂੰ ਅਨਾਜ ਨਾ ਵੰਡਣ ਕਰਕੇ ਕਾਲਾਬਾਜ਼ਾਰੀ ਕੀਤੀ ਜਾਂਦੀ ਸੀ। ਇਹ ਕਾਲਾਬਾਜ਼ਾਰੀ ਨੂੰ ਤੋੜਨ ਲਈ ਕੇਂਦਰ ਸਰਕਾਰ ਦੀ ਨੈਸ਼ਨਲ ਫੂਡ ਸੁਰੱਖਿਆ ਕਾਨੂੰਨ ਯੋਜਨਾ ਤਹਿਤ ਨਿਰਧਾਰਤ ਕੀਤੇ ਸਾਰੇ ਨਿਯਮਾਂ ਤੇ ਸ਼ਰਤਾਂ ਖੁੱਲ੍ਹ ਕੇ ਜਨਾਜ਼ਾ ਕੱਢਦੇ ਹੋਏ ਡਿਪੂਆਂ 'ਚ ਕਈ ਹਜ਼ਾਰ ਰਾਸ਼ਨ ਕਾਰਡ ਦੇ ਹਿੱਸੇ ਦਾ ਅਨਾਜ ਵੀ ਉਤਾਰਿਆ ਜਾ ਰਿਹਾ, ਜਦੋਂ ਕਿ ਦੂਜੇ ਪਾਸੇ ਡਿਪੂ ਧਾਰਕਾਂ ਨੂੰ ਕਿਸੇ ਤਰ੍ਹਾਂ ਦਾ ਸਿਆਸੀ ਵਿਭਾਗੀ ਅਧਿਕਾਰੀਆਂ ਮੁਲਾਜ਼ਮਾਂ ਦੀ ਸਰਪ੍ਰਸਤੀ ਪ੍ਰਾਪਤ ਨਹੀਂ ਹੈ। ਇਹ ਸਾਰੀ ਪੜਤਾਲ ਕੀਤੀ ਹੈ। ਕੁਝ ਰਾਸ਼ਨ ਕਾਰਡ ਜਿਹੜੇ ਹੈ ਉਹ ਉੱਥੇ ਫਰਜ਼ੀ ਪਾਏ ਗਏ।
ਜੀ। ਪ੍ਰਤਾਪ ਸਿੰਘ ਬਾਜਵਾ ਵੱਲੋਂ ਸੁਖਪਾਲ ਸਿੰਘ ਖਹਿਰਾ ਨਾਲ ਮੁਲਾਕਾਤ ਕੀਤੀ ਗਈ ਹੈ ਜੀ।
ਦੇਖੋ, ਜਦੋਂ ਤੋਂ ਸੁਖਪਾਲ ਸਿੰਘ ਖਹਿਰਾ ਬਾਹਰ ਆਏ ਨੇ, ਪ੍ਰਤਾਪ ਸਿੰਘ ਬਾਜਵਾ ਵਿਰੋਧੀ ਧਿਰ ਦੇ ਆਗੂ ਨੇ, ਪਹਿਲਾਂ ਉਹਨਾਂ ਦੇ ਘਰ ਵੀ ਜਾ ਕੇ ਆਏ ਸੀ, ਹੁਣ ਵੀ ਇਹਨਾਂ ਦੀਆਂ ਆਪਸ ਵਿੱਚ ਦੀ ਮੁਲਾਕਾਤਾਂ ਹੋਈਆਂ ਨੇ, ਕੱਲ੍ਹ ਵੀ ਹੋਈ, ਲਗਾਤਾਰ ਜਾਰੀ ਨੇ।
ਤੇ ਆਗੂਆਂ ਦੀ ਮੁਲਾਕਾਤ ਸੁਭਾਵੀ ਨਹੀਂ ਹੁੰਦੀ, ਕੋਈ ਨਾ ਕੋਈ ਮਕਸਦ ਹੁੰਦਾ ਹੈ। ਇਸ ਵੇਲੇ ਦੋਵੇਂ ਵਿਰੋਧੀ ਧਿਰ ਵਿੱਚ ਨੇ ਤੇ ਦੋਵਾਂ ਦੀ ਮੁਲਾਕਾਤ ਹੋਣਾ ਤੇ ਉੱਥੇ ਸਿਆਸੀ ਵਿਚਾਰਾਂ ਤਾਂ ਹੋਇਆ ਕਰਦੀਆਂ ਨੇ।
ਜੀ। ਸਾਬਕਾ ਰਾਸ਼ਟਰਪਤੀ ਰਾਮਨਾਥ ਕੋਵਿੰਦ ਕੋਲ ਇੱਕੀ ਹਜ਼ਾਰ ਸੰਦੇਸ਼ ਆਏ ਨੇ ਜੀ।
ਰਾਮਨਾਥ ਕੋਵਿੰਦ ਸਾਡੇ ਸਾਬਕਾ ਰਾਸ਼ਟਰਪਤੀ ਉਸ ਕਮੇਟੀ ਦੇ ਮੈਂਬਰ ਨੇ, ਮੁਖੀ ਨੇ, ਜਿਹੜੀ ਇੱਕ ਦੇਸ਼ ਇੱਕ ਚੋਣ ਤੇ ਕੰਮ ਕਰ ਰਹੀ ਹੈ। ਉਹਨਾਂ ਨੇ ਜਾਣਕਾਰੀਆਂ ਮੰਗੀਆਂ ਸੀ, ਪਹਿਲਾਂ ਜਾਣਕਾਰੀਆਂ ਘੱਟ ਆਈਆਂ, ਹੁਣ ਇੱਕੀ ਹਜ਼ਾਰ ਤੋਂ ਵੱਧ WhatsApp ਸੰਦੇਸ਼ ਜਾਂ ਦੂਸਰੇ ਸੰਦੇਸ਼ ਈਮੇਲ ਦੇ ਜ਼ਰੀਏ ਉਹਨਾਂ ਕੋਲ ਪ੍ਰਾਪਤ ਹੋਏ ਨੇ। ਉਹਨਾਂ ਦਾ ਕਹਿਣਾ ਹੈ ਕਿ ਅੱਸੀ ਪਰਸੈਂਟ ਲੋਕਾਂ ਨੇ ਇਹ ਮੰਨਿਆ ਕਿ ਇੱਕ ਦੇਸ਼ ਇੱਕ ਚੋਣ ਹੋ ਜਾਵੇ। ਛਿਆਲੀ ਸਿਆਸੀ ਪਾਰਟੀਆਂ ਚੋਂ ਸਤਾਰਾਂ ਦੇ ਸੁਝਾਅ ਪੰਜ ਜਨਵਰੀ ਤੱਕ ਕਾਂਗਰਸ ਤੇ ਤ੍ਰਿਣਮੂਲ ਕਾਂਗਰਸ ਇਹਨਾਂ ਦੇ ਨੁਮਾਇੰਦੇ ਇਸ ਗੱਲ ਦੇ ਉਲਟ ਭੁਗਤੇ ਹੈ, ਇੱਕ ਦੇਸ਼ ਇੱਕ ਚੋਣ ਪ੍ਰਕਿਰਿਆ ਦੇਸ਼ ਦੇ ਹਿੱਤ ਵਿੱਚ ਨਹੀਂ। ਤੇ ਰਾਮਨਾਥ ਕੋਵਿੰਦ ਸਾਹਿਬ ਨੂੰ ਲਾਇਆ ਭਾਰਤੀ ਜਨਤਾ ਪਾਰਟੀ ਵਾਲਿਆਂ ਨੇ, ਤੇ ਭਾਰਤੀ ਜਨਤਾ ਪਾਰਟੀ ਇੱਕੀ ਹਜ਼ਾਰ ਸੰਦੇਸ਼ ਕਰਾਉਣੇ ਕੀ ਔਖੇ ਨੇ? ਤੇ ਜੇ ਇਕਿਆਸੀ ਪਰਸੈਂਟ ਹੱਕ ਚ ਆਏ ਹੈ, ਇਹਦਾ ਮਤਲਬ ਇਕਿਆਸੀ ਪਰਸੈਂਟ ਤੇ ਜ਼ਿਆਦਾ ਪ੍ਰਭਾਵ ਕੇਂਦਰ ਵਿੱਚ ਰਾਜ ਕਰਨ ਵਾਲੀ ਪਾਰਟੀ ਦੇ ਵਰਕਰਾਂ ਦਾ ਲੱਗਦਾ।
ਜੀ। ਸੋ ਮੌਸਮ ਲੈ ਕੇ ਅਲਰਟ ਕੇ ਜਾਰੀ ਕਰ ਦਿੱਤਾ ਗਿਆ ਤੇ ਦੂਜੇ ਪਾਸੇ ਚੰਡੀਗੜ੍ਹ ਦੇ ਵਿੱਚ ਸਕੂਲ ਦੀਆਂ ਛੁੱਟੀਆਂ ਛੱਬੀ ਤਰੀਕ ਤੱਕ ਕਰ ਦਿੱਤੀਆਂ ਗਈਆਂ ਨੇ ਜੀ।
ਛੱਬੀ ਦੀ ਛੁੱਟੀ ਉੱਥੇ ਪਹਿਲਾਂ ਹੀ ਸੀ, ਪੱਚੀ ਤੱਕ ਹੋਰ ਕਰ ਦਿੱਤੀਆਂ ਗਈਆਂ ਨੇ, ਬਲਕਿ ਸਤਾਈ ਦੀ ਛੁੱਟੀ ਵੀ ਬਣ ਜਾਂਦੀ ਹੁੰਦੀ ਆ ਆਮ ਤੌਰ ਤੇ। ਜਿਹੜੇ ਬੱਚੇ ਉੱਥੇ ਸਮਾਗਮਾਂ ਵਿੱਚ ਭਾਗ ਲੈਂਦੇ ਨੇ, ਆਮ ਤੌਰ ਤੇ ਸੋਲਾਂ ਅਗਸਤ ਤੇ ਸਤਾਈ ਜਨਵਰੀ ਇਹ ਛੁੱਟੀਆਂ ਅਕਸਰ ਹੀ ਕਰ ਦਿੱਤੀਆਂ ਜਾਂਦੀਆਂ ਨੇ।
ਜੀ। ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਢਿੱਲੋਂ ਸਾਹਿਬ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ।
ਸ਼ੁਕਰੀਆ।
ਪ੍ਰੋਗਰਾਮ ਲੈ ਕੇ ਕੱਲ੍ਹ ਫੇਰ ਹਾਜ਼ਰ ਹੋਵਾਂਗੇ। ਧੰਨਵਾਦ।